Akaal film ਦਾ ਮੱਚ ਅਵੇਟਡ ਟ੍ਰੇਲਰ ਆ ਚੁੱਕਿਆ ਤੇ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਆਪਾਂ ਸੋਚਦੇ ਸੀਗੇ ਕਿ ਇਹ ਫਿਲਮ ਸ਼ਾਇਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਹੋਣੀ ਆ, ਜਾਂ ਫਿਰ ਸਰਦਾਰ ਚੜ੍ਹਤ ਸਿੰਘ ਤੇ ਹੋਣੀ ਆ, ਜਾਂ ਫਿਰ ਸ਼ਾਇਦ Hari singh nalwa ਤੇ ਨਾ ਹੋਵੇ। ਪਰ ਪਤਾ ਲੱਗਿਆ ਕਿ ਇਹ ਫਿਲਮ ਅਕਾਲ ਸਿੰਘ ਤੇ ਹੈ, ਯਾਨੀ ਕਿ ਗਿੱਪੀ ਗਰੇਵਾਲ ਇਸ ਫਿਲਮ ਦੇ ਵਿੱਚ ਅਕਾਲ ਸਿੰਘ ਨਾਮ ਦੇ ਕਿਸੇ ਸਿੰਘ ਦੀ ਭੂਮਿਕਾ ਨਿਭਾ ਰਹੇ ਨੇ। ਹੁਣ ਅਕਾਲ ਸਿੰਘ ਕੌਣ ਨੇ ਜੀ? ਅਕਾਲ ਸਿੰਘ ਕੋਈ ਨਹੀਂ ਹੈ, ਉਹ ਬਸ ਇੱਕ ਫਿਕਸ਼ਨਲ ਕਰੈਕਟਰ ਹੈ, ਯਾਨੀ ਕਿ ਇਹ ਫਿਲਮ ਫਿਕਸ਼ਨ ਹੈ, ਸਿੱਖ ਇਤਿਹਾਸ ਦੇ ਉੱਪਰ ਨਹੀਂ ਹੈ। ਇਹ ਕੋਈ ਹਿਸਟੋਰੀਕਲ ਘਟਨਾ ਦੇ ਉੱਪਰ ਜਾਂ ਕਿਸੇ ਹਿਸਟੋਰੀਕਲ ਕਰੈਕਟਰ ਦੇ ਉੱਪਰ ਫਿਲਮ ਨਹੀਂ ਹੈ, ਬਲਕਿ ਇੱਕ ਫਿਕਸ਼ਨਲ ਕਰੈਕਟਰ ਹੈ, ਇੱਕ ਫਿਕਸ਼ਨਲ ਕਹਾਣੀ ਹੈ। ਟੂ ਬੀ ਓਨੈਸਟ, ਟ੍ਰੇਲਰ ਦੇਖਣ ਤੋਂ ਬਾਅਦ ਮੇਰੀ ਥੋੜ੍ਹੀ ਜਿਹੀ ਐਕਸਾਈਟਮੈਂਟ ਘੱਟ ਗਈ ਆ। ਹਾਲਾਂਕਿ ਇਹ ਨਹੀਂ ਹੈ ਕਿ ਮੈਂ ਇਸ ਫਿਲਮ ਨੂੰ ਸਪੋਰਟ ਨਹੀਂ ਕਰ ਰਿਹਾ ਜਾਂ ਫਿਰ ਵੀ ਮੈਂ ਦੇਖਣਾ ਨਹੀਂ ਚਾਹੁੰਦਾ, ਮੈਂ ਇਸ ਫਿਲਮ ਨੂੰ ਪੂਰੀ ਸਪੋਰਟ ਕਰ ਰਿਹਾ। ਮੈਂ ਚਾਹੁੰਦਾ ਕਿ ਇਹ ਫਿਲਮ ਸਾਰੇ ਰਿਕਾਰਡ ਤੋੜ ਦੇਵੇ। ਪਰ ਐਕਸਾਈਟਮੈਂਟ ਕਿਉਂ ਘੱਟ ਗਈ ਆ? ਕਿਉਂਕਿ ਲੱਗਦਾ ਸੀਗਾ ਕਿ ਇਹ ਆਪਣੇ ਕਿਸੇ ਬਹੁਤ ਵੱਡੇ ਮਹਾਨ ਜਰਨੈਲ ਦੇ ਉੱਪਰ ਫਿਲਮ ਹੋਏਗੀ ਆਪਾਂ ਜੋ ਦੇਖਣਾ ਚਾਹੁੰਦੇ ਹਾਂ, ਜੋ ਕਿ ਮੈਨੂੰ ਫਿਲਹਾਲ ਇਹ ਚੀਜ਼ ਸਮਝ ਨਹੀਂ ਆਉਂਦੀ ਕਿ ਜਦੋਂ ਆਪਣੇ ਕੋਲੇ ਆਪਣਾ ਇਤਿਹਾਸ ਹੀ ਇੰਨਾ ਵੱਡਾ, ਜਦੋਂ ਆਪਣੇ ਕੋਲੇ ਇੰਨੇ ਵੱਡੇ ਵੱਡੇ ਕਰੈਕਟਰ ਹੈਗੇ ਆ ਜਿਨ੍ਹਾਂ ਨੂੰ ਆਰਾਮ ਨਾਲ ਪਲੇਅ ਕੀਤਾ ਜਾ ਸਕਦਾ, ਤਾਂ ਫਿਰ ਆਪਾਂ ਨੂੰ ਫਿਕਸ਼ਨਲ ਸਟੋਰੀ ਜਾਂ ਫਿਰ ਫਿਕਸ਼ਨਲ ਕਰੈਕਟਰ ਬਣਾਉਣ ਦੀ ਜ਼ਰੂਰਤ ਕੀ ਆ? ਤੇ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡਾ ਮੌਕਾ ਗਵਾ ਲਿਆ ਗਿੱਪੀ ਗਰੇਵਾਲ ਨੇ ਜਾਂ ਇਹਨਾਂ ਦੇ ਪੂਰੇ ਪ੍ਰੋਡਕਸ਼ਨ ਨੇ, ਕਿਉਂਕਿ ਉਹ ਬਣਾ ਸਕਦੇ ਸੀ ਤੇ ਕਿਸੇ ਨੇ ਉਹਨਾਂ ਨੂੰ ਮਨਾ ਵੀ ਨਹੀਂ ਸੀ ਕਰਨਾ। ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਸਰਦਾਰ ਚੜ੍ਹਤ ਸਿੰਘ ਜੀ ਤੇ ਜਾਂ ਫਿਰ ਜਿੰਨੇ ਵੀ ਹੋਰ ਕਰੈਕਟਰ ਨੇ ਉਹਨਾਂ ਸਮਿਆਂ ਦੇ ਵਿੱਚ, ਨਵਾਬ ਕਪੂਰ ਸਿੰਘ ਜੀ, Hari singh nalwa, ਕਿਸੇ ਤੇ ਵੀ ਉਹ ਬਣਾ ਸਕਦੇ ਸੀਗੇ। ਤੇ ਇਹ ਸਾਰੇ ਅਸਲੀ ਕਰੈਕਟਰ ਨੇ, ਅਸਲੀ ਕਹਾਣੀਆਂ ਘੱਲੂਘਾਰੇ ਦੇ ਉੱਪਰ ਬਣਾ ਸਕਦੇ ਸੀ, ਪਰ ਉਹ ਸਾਰਾ ਇਤਿਹਾਸ ਦਿਖਾਉਣ ਦੀ ਬਜਾਏ ਤੁਸੀਂ ਇੱਕ ਫਿਕਸ਼ਨਲ ਕਹਾਣੀ ਤਿਆਰ ਕੀਤੀ ਉਸ ਸਮੇਂ ਦੇ ਵਿੱਚ, ਜੋ ਕਿ ਗਿੱਪੀ ਗਰੇਵਾਲ ਨੇ ਖੁਦ ਆਖਿਆ ਆਪਣੀ ਇੰਟਰਵਿਊ ਦੇ ਵਿੱਚ ਟ੍ਰੇਲਰ ਲਾਂਚ ਸਮੇਂ ਕਿ ਅਕਾਲ ਸਿੰਘ ਇੱਕ ਫਿਕਸ਼ਨਲ ਕਰੈਕਟਰ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਦਾ ਜੋ ਸਮਾਂ 1840 ਦੇ ਆਸ-ਪਾਸ, ਉੱਥੋਂ ਦਾ ਕਹਿੰਦੇ ਅਸੀਂ ਬੈਕਗਰਾਉਂਡ ਰੱਖਿਆ ਕਹਾਣੀ ਦਾ। ਕਰੈਕਟਰ ਸਾਰੇ ਫਿਕਸ਼ਨਲ ਨੇ, ਪਰ ਜੋ ਘਟਨਾਵਾਂ ਕਹਿੰਦੇ ਨੇ ਕੁਝ ਉਹਨਾਂ ਤੋਂ ਅਸੀਂ ਇੰਸਪੀਰੇਸ਼ਨ ਲਈ ਹੈ। ਸੋ ਆਪਾਂ ਮੋਟਾ-ਮੋਟੀ ਕਹਿ ਸਕਦੇ ਹਾਂ ਕਿ ਇੱਕ ਫਿਕਸ਼ਨਲ ਸਟੋਰੀ ਹੈ, ਫਿਕਸ਼ਨਲ ਕਰੈਕਟਰ ਹੈ। ਇਹ ਸੇਮ ਚੀਜ਼ ਜਿਹੜੀ ਹੋਈ ਸੀਗੀ, ਇਹ ਮਸਤਾਨੇ ਨਾਲ ਵੀ ਹੋਈ ਸੀ। ਆਪਾਂ ਨੂੰ ਉਹਦੇ ਲਈ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ ਪਹਿਲਾਂ ਇਹ ਸੀਗੀ ਕਿ ਇਹਦੇ ਵਿੱਚ ਆਪਣੇ ਕੁਝ ਇਤਿਹਾਸਕ ਕਰੈਕਟਰ ਸਿੰਘ ਕੁਝ ਦਿਖਾਏ ਜਾਣਗੇ, ਪਰ ਅਸਲੀ ਸਿੰਘਾਂ ਦੇ ਨਾਮ ਦੇ ਉੱਪਰ ਫਿਲਮ ਦੇ ਵਿੱਚ 2-4 ਸੀਨ ਹੀ ਸੀਗੇ। ਹਾਲਾਂਕਿ ਉਹਦੇ ਵਿੱਚ ਕਹਾਣੀ ਜਿਹੜੀ ਆ ਉਹ ਰੀਅਲ ਸੀ, ਜਿਹਦੇ ਬਾਰੇ ਸਿੱਖਾਂ ਨੂੰ ਬਹੁਤ ਘੱਟ ਪਤਾ ਸੀਗਾ, ਉਹ ਕਹਾਣੀ ਰੀਅਲ ਸੀ। ਇਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਹਾਣੀ ਵੀ ਫਿਕਸ਼ਨਲ ਹੈ, ਜੋ ਕਿ ਮੈਂ ਫਿਰ ਤੋਂ ਕਹਿ ਰਿਹਾ ਕਿ ਥੋੜ੍ਹੀ ਜਿਹੀ ਇਹਦੇ ਨਾਲ ਐਕਸਾਈਟਮੈਂਟ ਤਾਂ ਘਟਦੀ ਆ। ਸੋਚੋ ਜੇ ਆਪਾਂ ਨੂੰ ਪਤਾ ਲੱਗਦਾ ਕਿ ਇਹ ਫਿਲਮ ਘੱਲੂਘਾਰੇ ਦੇ ਉੱਪਰ ਹੈ, ਜਾਂ ਇਹ ਫਿਲਮ ਸਰਦਾਰ ਚੜ੍ਹਤ ਸਿੰਘ ਦੇ ਉੱਪਰ ਹੈ, ਜਾਂ ਫਿਰ ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਛੋਟਾ ਮੋਟਾ ਰੋਲ ਹੈ, ਕੈਮਿਓ ਹੈ, ਤਾਂ ਬਹੁਤ ਜ਼ਿਆਦਾ ਮੈਨੂੰ ਲੱਗਦਾ ਕਿ ਫਿਲਮ ਨੇ ਕਮਾਈ ਵੀ ਕਰਨੀ ਸੀਗੀ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੋਣਾ ਸੀਗਾ, ਕਿਉਂਕਿ ਲੋਕ ਆਪਣਾ ਇਤਿਹਾਸ ਦੇਖਣਾ ਚਾਹੁੰਦੇ ਆ। ਆਪਾਂ ਕੀ ਚਾਹੁੰਦੇ ਆ ਕਿ ਜੋ ਆਪਾਂ ਕਹਾਣੀਆਂ ਪੜ੍ਹੀਆਂ ਨੇ, ਜੋ ਆਪਾਂ ਇਤਿਹਾਸਕ ਕਿਤਾਬਾਂ ਪੜ੍ਹੀਆਂ ਨੇ, ਜੋ ਉਹ ਕਰੈਕਟਰ ਸੀਗੇ, ਆਪਾਂ ਉਹਨਾਂ ਨੂੰ ਪਰਦੇ ਤੇ ਦੇਖੀਏ। ਪਰ ਜਦੋਂ ਬਣਾਉਣ ਦੀ ਵਾਰੀ ਆਉਂਦੀ ਹੈ ਇਹਨਾਂ ਤੋਂ, ਤਾਂ ਇਹ ਥੋੜ੍ਹਾ ਜਿਹਾ ਮੈਂ ਕਹਿਣਾ ਸੇਫ ਪਲੇ ਕਰ ਜਾਂਦੇ ਨੇ। ਇਸ ਵਾਰ ਵੀ ਇਹਨਾਂ ਨੇ ਥੋੜ੍ਹਾ ਜਿਹਾ ਸੇਫ ਪਲੇ ਕੀਤਾ, ਕਿਉਂਕਿ ਪਤਾ ਨਹੀਂ ਤਾਂ ਕਿਉਂ ਕੋਈ ਡਰ ਆ ਇਹਨਾਂ ਦੇ ਮਨ ਵਿੱਚ ਕਿ ਜੇ ਅਸੀਂ ਕਿਸੇ ਇਤਿਹਾਸਕ ਕਰੈਕਟਰ ਤੇ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ, ਉਸ ਦਾ ਰੋਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਪਤਾ ਨਹੀਂ ਕੀ ਹੋ ਜਾਏਗਾ। ਸੋ ਉਸ ਡਰ ਦੇ ਕਾਰਨ ਹੀ ਸੇਫ ਪਲੇ ਕਰਦੇ ਨੇ ਤੇ ਫਿਰ ਇਸ ਤਰ੍ਹਾਂ ਕਰਦੇ ਨੇ ਕਿ ਇੱਕ ਫਿਕਸ਼ਨਲ ਕਹਾਣੀ ਜਾਂ ਫਿਰ ਥੋੜ੍ਹੇ ਜਿਹੇ ਫਿਕਸ਼ਨਲ ਕਰੈਕਟਰ ਜੋੜ ਕੇ ਬੈਕਗਰਾਉਂਡ ਜਿਹੜਾ ਉਹ ਸਿੱਖ ਇਤਿਹਾਸ ਵਾਲਾ ਉਹਨਾਂ ਸਮਿਆਂ ਦਾ ਰੱਖ ਦਿੰਦੇ ਆ, ਜੋ ਕਿ ਅਕਾਲ ਫਿਲਮ ਵਿੱਚ ਵੀ ਹੁਣ ਕੀਤਾ ਜਾ ਰਿਹਾ। ਬਾਕੀ ਟ੍ਰੇਲਰ ਦੇਖਣ ਤੋਂ ਇੱਕ ਚੀਜ਼ ਦਾ ਸਾਫ਼ ਪਤਾ ਲੱਗਦੀ ਹੈ ਕਿ ਪ੍ਰੋਡਕਸ਼ਨ ਬਹੁਤ ਵੱਡਾ, ਪੈਸਾ ਵੀ ਉਹਨਾਂ ਨੇ ਖੂਬ ਖਰਚਿਆ ਅਤੇ ਬਾਕੀ ਚੀਜ਼ਾਂ ਤੋਂ ਮੈਂ ਬਹੁਤ ਜ਼ਿਆਦਾ ਇੰਪਰੈਸਡ ਹਾਂ। ਜੋ ਐਕਸ਼ਨ ਸੀਨ ਨੇ, ਜੋ ਉਹਨਾਂ ਦੀ ਫੌਜਾਂ ਜੋ ਦਿਖਾਈਆਂ ਗਈਆਂ ਨੇ, ਉਹਨਾਂ ਸਮਿਆਂ ਦਾ ਜੋ ਪੂਰਾ ਮਾਹੌਲ ਤਿਆਰ ਕੀਤਾ ਗਿਆ ਹਨਾ, ਉਹ ਸਾਰਾ ਕੁਝ ਪੂਰਾ ਬੈਸਟ ਲਾਇਆ ਹੋਇਆ ਐਂਡ ਐਕਟਰ ਵੀ ਸਾਰੇ ਜ਼ਬਰਦਸਤ ਨੇ ਐਂਡ ਫਿਲਮ ਹਿੰਦੀ ਵਿੱਚ ਵੀ ਆ। ਐਂਡ ਇੱਕ ਗੱਲ ਜੋ ਮੈਨੂੰ ਬਹੁਤ ਵਧੀਆ ਲੱਗੀ ਕਿ ਹਿੰਦੀ ਦੇ ਵਿੱਚ ਸਾਰਿਆਂ ਨੇ ਆਪਣੀ ਆਵਾਜ਼ ਆਪ ਹੀ ਡੱਬ ਕੀਤੀ ਆ, ਖੁਦ ਦੀ ਵੌਇਸ ਵਿੱਚ ਹੀ ਨੇ, ਜਿਹਦੇ ਨਾਲ ਕਿ ਫੀਲ ਆਉਂਦਾ। ਨਹੀਂ ਜੇ ਉਧਰਲੇ ਲੋਕ ਜਦੋਂ ਡੱਬ ਕਰਦੇ ਆ ਤਾਂ ਉਹ ਫਿਰ ਆ ਗੱਲ ਨਹੀਂ ਬਣਦੀ। ਹੁਣ ਹੋਪ ਤਾਂ ਇਹੀ ਕਰ ਰਹੇ ਆ ਕਿ ਇਹ ਫਿਲਮ 100 ਕਰੋੜ ਤੋਂ ਵੱਧ ਦੀ ਕਮਾਈ ਕਰੇ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਮੈਂ ਤਾਂ ਦੇਖੋ ਇਹੀ ਚਾਹੁੰਦਾ ਸੀਗਾ ਕਿ ਇਹ ਇੱਕ ਇਤਿਹਾਸਕ ਕਰੈਕਟਰ ਦੇ ਉੱਪਰ ਫਿਲਮ ਹੋਵੇ, ਚਲੋ ਉਸ ਤਰ੍ਹਾਂ ਨਹੀਂ ਹੋ ਰਿਹਾ, ਬਟ ਫਿਰ ਵੀ ਫਿਲਮ ਲਈ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ। ਤੁਸੀਂ ਸਪੋਰਟ ਕਰੋਗੇ ਜਾਂ ਨਹੀਂ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤਾਂ ਹੁਣੇ ਹੀ ਕਰ ਲਓ।